ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਚੈਨਲ ਪੰਜਾਬੀ ਦੇਸੀ ਟੇਸਟ ਤੇ। ਅੱਜ ਆਪਾਂ ਬਣਾ ਰਹੇ ਹਾਂ ਅਰਬੀ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਸੁੱਕੀ ਅਰਬੀ ਕਿਵੇਂ ਬਣਾਈ ਦੀ ਹੈ। ਆਪਾਂ ਇਹ ਲਈ ਹੈ ਅਰਬੀ, ਹੁਣ ਆਪਾਂ ਇਹਨੂੰ ਕੱਟ ਕੇ ਫਿਰ ਆਪਾਂ ਧੋ ਕੇ ਫਿਰ ਇਹਨੂੰ ਅੱਗੇ ਪ੍ਰੋਸੈਸ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਇਹਦੀ ਰੈਸਪੀ। ਇਹ ਅਰਬੀ ਕਈ ਵਾਰ ਹੱਥਾਂ ਤੇ ਵੀ ਲੜਨ ਲੱਗ ਜਾਂਦੀ ਹੈ। ਵੈਸੇ ਅੱਜ ਕੱਲ੍ਹ ਦੀਆਂ ਅਰਬੀਆਂ ਉਵੇਂ ਦੀਆਂ ਹੈ ਤਾਂ ਹੈ ਨਹੀਂ, ਤੁਸੀਂ ਸਰ੍ਹੋਂ ਦਾ ਤੇਲ ਲਾ ਕੇ ਇਹਨੂੰ ਕੱਟ ਸਕਦੇ ਹੋ। ਆਪਾਂ ਇਹਨਾਂ ਨੂੰ ਗੋਲ ਤਰੀਕੇ ਵੀ ਕੱਟ ਸਕਦੇ ਹਾਂ, ਆਪਾਂ ਇਹਨਾਂ ਨੂੰ ਇਸ ਤਰੀਕੇ ਵੀ ਕੱਟ ਸਕਦੇ ਹਾਂ। ਅਰਬੀ ਨੂੰ ਹੁਣ ਆਪਾਂ ਇਸ ਤਰੀਕੇ ਨਾਲ ਕੱਟ ਲਿਆ ਹੈ, ਪਤਲਾ ਪਤਲਾ ਲੰਮਾ ਲੰਮਾ। ਆਪਾਂ ਗੈਸ ਤੇ ਰੱਖ ਲਈ ਕੜਾਈ, ਇਹਦੇ 'ਚ ਆਪਾਂ ਪਾਉਂਦੇ ਹਾਂ ਸਰ੍ਹੋਂ ਦਾ ਤੇਲ, ਕਿਉਂਕਿ ਸਰ੍ਹੋਂ ਦੇ ਤੇਲ 'ਚ ਆਪਾਂ ਇਹਨੂੰ ਫਰਾਈ ਕਰਾਂਗੇ। ਉਹ ਆਪਾਂ ਨਮਕ ਲਾ ਕੇ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਸਾਫ਼ ਕਰ ਲਿਆ ਟਿਸ਼ੂ ਪੇਪਰ ਨਾਲ, ਤੇ ਆਪਾਂ ਇਹਨਾਂ ਨੂੰ ਹੁਣ ਤਲਦੇ ਹਾਂ ਅਰਬੀ ਨੂੰ। ਹੁਣ ਇਹ ਆਪਣਾ ਤੇਲ ਪੱਕ ਜੇ ਚੰਗੀ ਤਰ੍ਹਾਂ, ਝੱਗ ਇਹਦੀ ਖਤਮ ਹੋ ਜੇ। ਵੈਸੇ ਇੱਥੇ ਦੇ ਤੇਲ ਇਹੋ ਜਿਹੇ ਨੇ ਅੱਜ ਕੱਲ੍ਹ ਜਿਹੜੇ ਆ ਰਹੇ ਨੇ, ਝੱਗ ਜਾਂਦੀ ਨਹੀਂ ਉਹਨਾਂ ਦੀ। ਵੈਸੇ ਆਪਾਂ ਇਹਨੂੰ ਰਾੜਦੇ ਹਾਂ ਹੈ ਨਾ ਤੇਲ ਨੂੰ, ਤੇ ਫਿਰ ਆਪਾਂ ਅੱਗੇ ਇਹ 'ਚ ਪਾਉਂਦੇ ਹਾਂ ਅਰਬੀ। ਹੁਣ ਆਪਾਂ ਇਸ ਨੂੰ ਤੇਲ 'ਚ ਫਰਾਈ ਕਰ ਲੈਣਾ ਇਸ ਤਰੀਕੇ, ਥੋੜ੍ਹੀ ਜਿਹੀ ਬਰਾਊਨ ਕਰ ਲੈਣੀ ਇਹ। ਇਹ ਹੁਣ ਫਰਾਈ ਹੋ ਕੇ ਆਪਾਂ ਕੱਢ ਲਈਆਂ ਬਾਹਰ, ਅਤੇ ਇਹ ਬਹੁਤ ਵਧੀਆ ਫਰਾਈ ਹੋ ਕੇ ਫਿਰ ਤਾਂ ਹੀ ਵਧੀਆ ਸਬਜ਼ੀ ਬਣਦੀ ਹੈ, ਨਹੀਂ ਤਾਂ ਇਹ ਗਲੇ ਨੂੰ ਕੱਚੀ ਖਰਾਬ ਕਰਦੀ ਹੈ। ਹੁਣ ਆਪਾਂ ਦੂਜੇ ਗੈਸ 'ਤੇ ਨਾਲ ਦੀ ਨਾਲ ਤਿਆਰੀ ਕਰਦੇ ਹਾਂ ਮਸਾਲੇ ਦੀ। ਆਪਾਂ ਗੈਸ 'ਤੇ ਰੱਖ ਲਿਆ ਫਰਾਈ ਪੈਨ, ਉਹ ਗਰਮ ਹੋ ਗਿਆ, ਉਹਦੇ 'ਚ ਆਪਾਂ ਪਾਉਂਦੇ ਹਾਂ ਥੋੜ੍ਹਾ ਜਿਹਾ ਤੇਲ। ਤੇ ਇਹਦੇ 'ਚ ਆਪਾਂ ਮਸਾਲਾ ਭੁੰਨਦੇ ਹਾਂ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਇੱਕ ਚਮਚਾ ਜੀਰਾ, ਨਾਲ ਇੱਕ ਚਮਚਾ ਧਨੀਆ, ਨਾਲ ਆਪਾਂ ਪਾਉਂਦੇ ਹਾਂ ਥੋੜ੍ਹੀ ਜਿਹੀ ਹਿੰਗ, ਹਿੰਗ ਪਾਊਡਰ। ਤੇ ਨਾਲ ਹੀ ਆਪਾਂ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ ਬਣਾ ਲਿਆ ਕੁੱਟ ਕੇ। ਇਹ ਆਪਾਂ ਲਏ ਨੇ ਤਿੰਨ ਪਿਆਜ਼, ਇਹ ਆਪਾਂ ਇਸ ਤਰੀਕੇ ਕੱਟ ਲਏ, ਨਾ ਬਾਹਲੇ ਮੋਟੇ ਨਾ ਪਤਲੇ। ਹੁਣ ਆਪਾਂ ਇਹ ਮਸਾਲੇ 'ਚ ਪਾਉਂਦੇ ਹਾਂ। ਇਹ ਆਪਾਂ ਹੁਣ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਆਪਾਂ ਪਿਆਜ਼ ਬਰਾਊਨ ਹੋਣ ਤੱਕ ਭੁੰਨਦੇ ਹਾਂ ਇਹਨਾਂ ਨੂੰ ਆਪਾਂ।
ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਥੋੜ੍ਹਾ ਜਿਹਾ ਨਮਕ, ਡੇਢ ਚਮਚਾ, ਕਿਉਂਕਿ ਫਿਰ ਇਹਦੇ ਨਾਲ ਪਿਆਜ਼ ਹੋਰ ਵਧੀਆ ਭੁੰਨੇ ਜਾਣਗੇ। ਇਹ ਆਪਣੇ ਅੱਧੇ ਕੁ ਤਾਂ ਭੁੱਜੇ ਨੇ ਤੇ ਅੱਧੇ ਕੁ ਜਦੋਂ ਉਹ ਭੁੱਜੇ ਜਾਂਦੇ ਨੇ ਫਿਰ ਆਪਾਂ ਇਹਦੇ 'ਚ ਨਮਕ ਪਾ ਦੇਣਾ, ਫਿਰ ਇਹ ਹੋਰ ਛੇਤੀ ਗਲ ਜਾਣਗੇ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਅੱਧਾ ਚਮਚ ਲਾਲ ਮਿਰਚ ਪਾਊਡਰ ਤੇ ਹਲਦੀ, ਇਹ ਆਪਾਂ ਪਾਉਂਦੇ ਡੇਢ ਚਮਚ ਗਰਮ ਮਸਾਲਾ ਪਾਊਡਰ। ਇਹਨਾਂ ਨੂੰ ਆਪਾਂ ਹਿਲਾ ਦੇਣਾ। ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਰਝਾਉਂਦੇ ਹਾਂ। ਇੱਕ ਚਮਚ ਕਸ਼ਮੀਰੀ ਲਾਲ ਮਿਰਚ, ਕਿਉਂਕਿ ਜਦੋਂ ਪਾਣੀ ਪਾ ਕੇ ਹੁਣ ਇਹ ਮਸਾਲੇ ਇਸ ਤਰ੍ਹਾਂ ਭੁੰਨਾਂਗੇ ਫਿਰ ਇਹ ਸੜਦੇ ਨਹੀਂ ਗੇ। ਤੇ ਆਪਾਂ ਪਾਉਂਦੇ ਆਮਚੂਰ ਪਾਊਡਰ, ਨਾਲ ਹੀ ਆਪਾਂ ਪਾਉਂਦੇ ਹਾਂ ਅਨਾਰਦਾਨਾ ਪਾਊਡਰ ਅੱਧਾ ਕੁ ਚਮਚ, ਕਸੂਰੀ ਮੇਥੀ। ਇਹ ਆਪਾਂ ਲਏ ਨੇ ਤਿੰਨ ਟਮਾਟਰ, ਉਹਨਾਂ ਦੀ ਆਪਾਂ ਪਿਊਰੀ ਬਣਾ ਲਈ, ਇਹ ਆਪਾਂ ਹੁਣ ਪਾ ਦਿੰਦੇ ਇਹਦੇ 'ਚ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਭੁੰਨਾਂਗੇ ਜਦ ਤੱਕ ਇਹ ਬਿਲਕੁਲ ਘਿਓ ਨਹੀਂ ਛੱਡ ਦਿੰਦੇ।
ਹੁਣ ਆਪਾਂ ਇਹ ਜਿਹੜੀ ਅਰਬੀ ਆ ਮਸਾਲੇ 'ਚ ਚੰਗੇ ਤਰੀਕੇ ਮਿਕਸ ਕਰ ਲੈਣੀ। ਇਹਨੂੰ ਆਪਾਂ ਸਲੋ ਅੱਗ 'ਤੇ ਹੀ ਪਕਾਉਣਾ ਹੈ। ਜਿੰਨੀ ਸਿਮ ਅੱਗ 'ਤੇ ਹੋਊਗੀ, ਉਨਾ ਇਹਦੇ 'ਚ ਨੂਣ ਮਿਰਚ ਮਸਾਲਾ ਬਹੁਤ ਵਧੀਆ ਰਚ ਜੂਗਾ ਅਤੇ ਫਿਰ ਇਹਦਾ ਟੇਸਟ ਬਹੁਤ ਵਧੀਆ ਬਣ ਜਾਂਦਾ। ਅਤੇ ਇਹਨੂੰ ਆਪਾਂ ਪੰਜ ਸੱਤ ਮਿੰਟ ਬਣਾਉਣਾ ਹੈ, ਕਿਉਂਕਿ ਪਹਿਲਾਂ ਹੀ ਫਰਾਈ ਹੋਈ ਹੋਈ ਹੈ। ਅਤੇ ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਦੇਖੋ ਕਿੰਨੀ ਵਧੀਆ। ਤੁਸੀਂ ਇਹਨੂੰ ਪਰੋਸ ਲਓ ਅਤੇ ਮੇਰਾ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you so much. Please ਮੇਰਾ ਚੈਨਲ ਸਬਸਕ੍ਰਾਈਬ ਕਰਿਓ। Thank you.